ਅੱਜ ਮਾਰਕੀਟ 'ਚ ਤੁਸੀਂ ਆਏ ਹੋ, ਠੇਕੇ ਨੂੰ ਸੀਲ ਕਰਿਆ, ਕੀ ਕੀ ਕਹਾਣੀ ਹੈ ਸਾਰੀ?
ਇਹ ਜੀ ਆਪਣਾ ਪ੍ਰੋਪਰਟੀ ਟੈਕਸ ਡਿਊ ਸੀ ਇਹਨਾਂ ਵੱਲ ਕਾਫੀ ਲੰਬੇ ਸਮੇਂ ਤੋਂ, 2013-14 ਤੋਂ। ਤਕਰੀਬਨ 7.5 ਲੱਖ ਜਿਹੜਾ ਹੈਗਾ ਡਿਊ ਟੈਕਸ ਹੈਗਾ ਸੀਗਾ ਇਹਨਾਂ ਵੱਲ। ਕਾਫੀ ਨੋਟਿਸ ਵੀ ਡੁਲੀ ਸਰਵਡ ਹੋਏ ਹੋਏ ਆ ਇਹਨਾਂ ਨੂੰ, ਪਰ ਇਹਨਾਂ ਵੱਲੋਂ ਹਾਲੇ ਤੱਕ ਟੈਕਸ ਭਰਿਆ ਨਹੀਂ ਗਿਆ। ਇਸ ਲਈ ਜਿਹੜਾ ਹੈਗਾ ਦਫ਼ਤਰ ਵੱਲੋਂ ਇਹਨਾਂ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਸੀਲ ਕੀਤੀ ਗਈ।
ਸਰ, ਪਹਿਲਾਂ ਇਹਨਾਂ ਨੂੰ ਕੋਈ ਨੋਟਿਸ ਵੀ ਦਿੱਤਾ ਗਿਆ ਜਾਂ ਤੁਸੀਂ ਬਸ
ਹਾਂਜੀ, ਨੋਟਿਸ ਇਹਨਾਂ ਨੂੰ ਡੁਲੀ ਪ੍ਰੋਪਰ ਸਾਰੇ ਸਰਵ ਹੋਏ ਆ। ਕੋਈ ਇੱਕ ਨੋਟਿਸ ਨਹੀਂ, ਕਾਫੀ ਨੋਟਿਸ ਗਏ ਆ, ਅੱਧੀ ਦਰਜਨ ਤੋਂ ਜ਼ਿਆਦਾ ਨੋਟਿਸ ਗਏ ਹੋਏ ਆ।
ਸਰ, ਹੋਰ ਕਿੰਨੇ ਕੋਈ ਇੱਥੇ ਪ੍ਰਾਪਰਟੀ ਹੈ ਜੋ ਸੀਲ
ਹੋਰ ਵੀ ਸਾਡੇ ਹੁਣ ਕਾਰਵਾਈ ਚੱਲ ਰਹੀ ਹੈ ਸੀਲਿੰਗ ਦੀ, ਅੱਗੇ ਦੇਖਦੇ ਹਾਂ ਪ੍ਰਾਪਰਟੀ ਜਿਹੜੀ ਵੀ ਹੈਗੀ ਆ ਉਹ ਉਹਨੂੰ ਸੀਲ ਕਰਨ ਕਾਰਵਾਈ ਕਰ ਰਹੇ ਹਾਂ।
ਜਿੰਨੇ ਦੁਕਾਨਾਂ ਤੁਸੀਂ ਸੀਲ ਕਰਨੀ ਨੇ, ਇਹਨਾਂ ਦਾ ਟੋਟਲ ਕਿੰਨਾ ਟੈਕਸ ਬਣ ਰਿਹਾ ਜੋ ਭਰਨ ਵਾਲਾ ਹੈ ਜੋ ਤੁਸੀਂ?
ਟੈਕਸ ਜੀ ਸੈਲਫ ਅਸੈਸਮੈਂਟ ਆ, ਟੈਕਸ ਕੈਲਕੂਲੇਟ ਹੋਏਗਾ। ਜਿਵੇਂ ਇਹਨਾਂ ਦੀ ਪ੍ਰਾਪਰਟੀ ਦਾ ਸਾਨੂੰ ਪਤਾ ਸੀਗਾ, ਉਵੇਂ ਅਲੱਗ-ਅਲੱਗ ਪ੍ਰਾਪਰਟੀਆਂ ਦਾ ਅਲੱਗ-ਅਲੱਗ ਟੈਕਸ ਹੈਗਾ ਤੇ ਜੇ ਕੋਈ ਇਹਨਾਂ ਦਾ ਡਿਊ ਭਰਿਆ ਹੋਇਆ ਪਹਿਲਾਂ ਪਿਛਲਾ, ਤਾਂ ਉਹਦੇ ਅਕੋਰਡਿੰਗ ਹੀ ਟੈਕਸ ਬਣੇਗਾ।
ਕੋਈ ਇਹਨਾਂ ਨੂੰ ਅੱਗੇ ਜੋ ਦੁਕਾਨਾਂ ਰਹਿ ਰਹੇ ਆ, ਉਹਨਾਂ ਨੂੰ ਕੋਈ ਸਮਾਂ ਵੀ ਦਿੱਤਾ ਜਾ ਰਿਹਾ ਜਾਂ ਬਸ ਸਿੱਧਾ ਸੀਲ ਹੀ ਕਰੋਗੇ?
ਨਹੀਂ, ਸਮਾਂ ਨਹੀਂ, ਹੁਣ ਸਮਾਂ ਤਾਂ ਦੇਖੋ 31 ਮਾਰਚ ਆ ਗਈ। 31 ਮਾਰਚ ਤੱਕ ਜਿਹੜੇ ਸਰਕਾਰ ਦੇ ਟਾਰਗੇਟ ਦਿੱਤੇ ਹੋਏ ਆ ਉਹ ਅਚੀਵ ਕਰਨੇ ਹੁੰਦੇ ਆ ਤੇ ਜੋ ਬਜਟ ਦੇ ਅਕੋਰਡਿੰਗ ਹੈਗੇ ਆ, ਤੇ ਸਮਾਂ 31 ਮਾਰਚ ਪੂਰਾ ਫਾਈਨੈਂਸ਼ੀਅਲ ਈਅਰ ਹੁੰਦਾ ਟੈਕਸ ਭਰਨ ਲਈ, ਕਦੋਂ ਵੀ ਭਰ ਸਕਦੇ।
31 ਮਾਰਚ ਤੱਕ ਕਦੋਂ ਵੀ ਭਰ ਸਕਦੇ ਜੀ?
ਹਾਂਜੀ।
ਤੁਹਾਡੇ ਜਿੰਮੀ
ਜਿੰਮੀ ਜੀ।
1 ਅਪ੍ਰੈਲ ਤੋਂ।
ਜੀ, ਅੱਜ ਤੁਹਾਡਾ ਠੇਕੇ ਨੂੰ ਸੀਲ ਕੀਤਾ ਗਿਆ ਜੀ, ਪ੍ਰੋਪਰਟੀ ਟੈਕਸ ਨਹੀਂ ਭਰਿਆ, ਕੀ ਕਹੋਗੇ ਤੁਸੀਂ ਜੀ?
ਸਰ, 1 ਅਪ੍ਰੈਲ ਤੋਂ ਲੈ ਕੇ 31 ਮਾਰਚ ਤੱਕ ਸਾਡੇ ਲਵੇ ਹੈਗਾ ਜੀ। ਸਾਨੂੰ ਨਹੀਂ ਪਤਾ ਜੀ ਇਹਦਾ ਪ੍ਰੋਪਰਟੀ ਭਰਿਆ ਨਹੀਂ ਭਰਿਆ ਜੀ।
ਇਹ ਤੁਹਾਡੇ ਕੋਲ ਰੈਂਟ ਤੇ ਹੈ ਜੀ?
ਰੈਂਟ ਤੇ ਹੈ ਜੀ।
ਤਾਂ ਤੁਹਾਨੂੰ ਮਾਲਕਾਂ ਨੇ ਦੱਸਿਆ ਨਹੀਂ ਵੀ ਸਾਡਾ ਟੈਕਸ ਬੈਲੈਂਸ ਕਰਾਇਆ ਜਾਂ ਕੋਈ?
ਨਾ, ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜੀ।
ਸੀਲ ਕਰਨ ਤੋਂ ਪਹਿਲਾਂ ਕਿ ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਜਾਂ ਕੋਈ ਜਾਣਕਾਰੀ ਮਿਲੀ ਹੋਵੇ?
ਸਰ, ਸਾਡੇ ਕੋਲ ਕੁਝ ਨਹੀਂ, ਸਿੱਧਾ ਕੁਝ ਆਇਆ ਜੀ।
ਸਿੱਧਾ ਆ ਕੇ ਇਹਨਾਂ ਨੇ ਸੀਲ ਕਰਤਾ ਜੀ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਅੱਗੇ ਕੀ ਮੰਗ ਕਰਦੇ ਹੋ ਜੀ?
ਸਾਡਾ 31 ਮਾਰਚ ਤੱਕ ਅਸੀਂ ਰੈਂਟ ਭਰਿਆ, ਸਾਡੇ 31 ਮਾਰਚ ਤੱਕ ਤੁਹਾਨੂੰ ਮੋਹਲ ਦਿੱਤੀ ਆ ਵੀ ਬਾਕੀ ਮਾਲਕ ਨਾਲ ਹੀ ਗੱਲ ਕਰਨ।
ਤੇ ਅਸੀਂ ਸਰਕਾਰ ਨੂੰ ਰੈਵਨਿਊ ਭਰਦੇ ਆ ਜੀ, ਹਰ ਦਿਨ ਦਾ ਰੈਵਨਿਊ ਭਰ ਰਹੇ ਆ, ਕਰੋੜਾਂ ਰੁਪਇਆ ਸਰਕਾਰ ਦੇ ਖਾਤੇ 'ਚ ਹੀ ਭਰ ਰਹੇ ਹਾਂ। ਅਸੀਂ ਕਿਹੜਾ ਕੋਈ ਆਪਦੇ ਘਰ ਵਾਸਤੇ ਘਰੋਂ ਪੈਸੇ ਲਾ ਕੇ ਭਰ ਰਹੇ ਆ ਪਹਿਲਾਂ। ਇਹ ਸਰਾਸਰ ਧੱਕਾ ਜੀ, ਨਜਾਇਜ਼ ਧੱਕਾ ਯੂ ਸਾਹਿਬ ਨੇ ਕੀਤਾ। ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕਰਾਂਗੇ।
ਕਿ ਤੁਹਾਨੂੰ ਸਮਾਂ ਨਹੀਂ ਮਿਲਿਆ ਕੋਈ ਸਮਾਨ ਕੱਢਿਆ ਜਾਵੇ ਜਾਂ ਕੁਛ?
ਸਾਨੂੰ ਕੋਈ ਨਹੀਂ, ਨਹੀਂ ਸਮਾਂ ਦਿੱਤਾ ਜੀ ਇਹਨਾਂ ਨੇ ਕੋਈ ਸਮਾਂ ਨਹੀਂ ਦਿੱਤਾ।
ਪਰ ਡੇ ਸਾਨੂੰ ਖਰਚਾ ਪੈਂਦਾ ਜੀ ਦੋ ਗਵਰਨਮੈਂਟ
ਪਰ ਡੇ ਦਾ ਖਰਚਾ ਪੈ ਰਿਹਾ, ਮੁਲਾਜ਼ਮਾਂ ਦਾ ਐਕਸਟਰਾ ਸਾਰਾ ਉਹ ਪੈ ਰਿਹਾ ਜੀ।
ਹੁਣ ਤੁਹਾਡਾ ਸਮਾਨ ਵੀ ਅੰਦਰ ਸਾਰਾ ਵਿੱਚ ਹੀ ਸੀਲ ਕਰਤਾ ਤੁਹਾਡੇ ਕੋਲ।
ਸਾਡਾ ਸਾਰਾ ਸਮਾਨ ਜੀ ਤੇ ਸਾਰਾ ਸਾਡਾ ਸਮਾਨ ਜੋ ਵੀ ਹੈਗਾ ਜੀ, ਬਾਰਦਾਨਾ ਵਗੈਰਾ ਸਭ ਅੰਦਰ ਆ ਜੀ, ਲਿਕੜ ਵਗੈਰਾ ਜਿੰਨੀ ਸ਼ਰਾਬ ਸਾਡੀ ਸਾਰੀ ਅੰਦਰ ਆ।
ਸਾਡੀ ਸ਼ਰਾਬ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।